ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਬੜਾ ਇਤਿਹਾਸਕ ਨਗਰ ਆ। ਇੱਥੋਂ ਦੇ ਇੱਕ ਮਹਾਨ ਯੋਧੇ ਨੇ ਇੱਕ ਇਤਿਹਾਸ ਨੂੰ ਨਵਾਂ ਮੋੜ ਦਿੱਤਾ, ਤੇਜਾ ਸਿੰਘ ਜੀ ਭੁੱਚਰ। ਮੇਰਾ ਖਿਆਲ ਹੈ ਕਿ ਉਹ ਵੀ ਸਾਡੇ ਲਈ ਇੱਕ ਬਹੁਤ ਵੱਡੀ ਪ੍ਰੇਰਨਾ ਸਰੋਤ ਆ। ਤੇ ਸਾਨੂੰ ਉਹਨਾਂ ਨੇ ਵੀ ਇਹੋ ਜਿਹੇ ਹਾਲਾਤਾਂ, ਜਿਹੋ ਜਿਹੇ ਹਾਲਾਤਾਂ 'ਚ ਅੱਜ ਸਾਡੀ ਕੌਮ ਫਸੀ ਹੋਈ ਹੈ, ਉਹੋ ਜਿਹੇ ਹਾਲਾਤਾਂ 'ਚ ਉਦੋਂ ਵੀ ਇੱਦਾਂ ਦੇ ਸੀਗੇ। ਤੇ ਉਹਨਾਂ ਨੇ ਮੋਢੀ ਬਣ ਕੇ ਸਾਡੇ ਧਾਰਮਿਕ, ਰਾਜਨੀਤਿਕ ਅਗਵਾਈ ਕਰਕੇ ਇਹਨਾਂ ਹਾਲਾਤਾਂ 'ਚੋਂ ਸਾਡੀ ਕੌਮ ਨੂੰ ਚੰਗੇ ਪਾਸੇ ਨੂੰ ਮੋੜਿਆ। ਹੁਣ ਵੀ ਅੱਜ ਆਪਾਂ ਇਸ ਇਤਿਹਾਸਕ ਨਗਰ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ, ਉਸ ਮਹਾਨ ਯੋਧੇ ਨੂੰ ਯਾਦ ਕਰਕੇ ਕਰ ਰਹੇ ਹਾਂ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਕਰ ਰਹੇ ਹਾਂ ਕਿ ਆਪਾਂ ਜਿਹੜਾ ਇਹ ਸਾਡਾ ਇੱਕ ਕੌਮੀ ਫਰਜ਼ ਆ। ਸਾਡੀ ਜਿਹੜੀ ਹੋਂਦ ਦੀ ਲੜਾਈ ਆ, ਮੇਰਾ ਖਿਆਲ ਹੈ ਕਿ ਤੁਹਾਨੂੰ ਹੁਣ ਆਪਾਂ ਸਾਰੀਆਂ ਪਾਰਟੀਆਂ ਦਾ 70-75 ਸਾਲ ਦਾ ਜਿਹੜਾ ਰਾਜ ਵੇਖ ਰਹੇ ਹਾਂ, ਉਹਨਾਂ ਨੇ ਜੋ ਅੱਜ ਸਾਡੇ ਨਾਲ ਕਹਿ ਰਹੇ ਜੀ ਅਸੀਂ ਆਹ ਵਿਕਾਸ ਕਰ ਦਾਂਗੇ ਜਾਂ ਉਹ ਕਰ ਦਾਂਗੇ ਜਾਂ ਉਹ ਕਰ ਦਾਂਗੇ, ਮੇਰਾ ਖਿਆਲ ਉਹਨਾਂ ਸਾਰਿਆਂ ਨੂੰ ਆਪਾਂ ਬਹੁਤ ਮੌਕਾ ਦੇ ਦਿੱਤਾ। ਉਹਨਾਂ ਨੇ ਆਪਾਂ ਨੂੰ ਸਾਰਿਆਂ ਨੂੰ ਸਾਡੇ ਹਾਲਾਤ ਦਿਨ ਬ ਦਿਨ ਖਰਾਬ ਹੀ ਕੀਤੇ, ਕੋਈ ਚੰਗੇ ਪਾਸੇ ਨੂੰ ਨਹੀਂ ਲੈ ਕੇ ਗਏ। ਜੇ ਹੁਣ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ ਤੇ ਉਹਦਾ ਵੀ ਆਪਾਂ ਨੂੰ ਪਤਾ ਹੀ ਇਤਿਹਾਸ ਕਿ ਉਹਨੇ ਸਾਡੇ ਅਕਾਲ ਤਖਤ ਸਾਹਿਬ, ਹੋਰ ਸਾਡੇ ਪ੍ਰਾਣਾਂ ਤੋਂ ਪਿਆਰੇ ਕਿੰਨੇ ਗੁਰਦੁਆਰਿਆਂ ਤੇ ਅਟੈਕ ਕੀਤਾ, ਸਾਡੀ ਨੌਜਵਾਨੀ ਨੂੰ ਕਿੱਦਾਂ ਕੋਹ ਕੋਹ ਕੇ ਮਾਰਿਆ। ਤੇ ਉਹਦੇ ਵਿੱਚ ਉਸ ਟਾਈਮ ਤੇ ਹੁਣ ਬੀਜੇਪੀ ਵਾਲੇ ਕਹਿੰਦੇ ਨਹੀਂ, ਉਹ ਕਾਂਗਰਸ ਵਾਲਿਆਂ ਕੀਤਾ ਸੀ। ਤੇ ਇਹਨਾਂ ਦਾ ਜਿਹੜਾ ਉਸ ਟਾਈਮ ਦਾ ਪ੍ਰਧਾਨ ਅਡਵਾਨੀ, ਉਹ ਕਿਤਾਬ ਲਿਖਦਾ ਕਿ ਅਸੀਂ ਇੰਦਰਾ ਗਾਂਧੀ ਨੂੰ ਨਾਲ ਪੂਰਾ ਭਰੋਸਾ ਦਿੱਤਾ ਸੀ, ਪੂਰਾ ਉਹਨੂੰ ਅਸੀਂ ਕਹਿ ਕੇ ਕਰਵਾਇਆ ਸੀ। ਇਸ ਕਰਕੇ ਇਹ ਦੋਵੇਂ ਧਿਰਾਂ ਜਾਂ ਤਿੰਨੇ ਜਿੰਨੇ ਵੀ ਆ, ਇਹ ਸਾਰੇ ਉਹ ਦੋਸ਼ ਦੇ ਭਾਗੀ ਆ। ਇਸ ਕਰਕੇ ਆਪਾਂ ਨੂੰ ਇਹ ਨਹੀਂ ਕਿ ਇਕੱਲੀ ਕਾਂਗਰਸ ਹੀ ਆ, ਬੀਜੇਪੀ ਵੀ ਉਹਦੇ ਨਾਲ ਦੀ ਓਨੀ ਜ਼ਿੰਮੇਵਾਰ ਆ। ਉਦੋਂ ਬਾਅਦ ਦੇਖ ਲਓ, ਹੁਣ ਆਪਾਂ ਜੋ ਕਿਸਾਨੀ ਅੰਦੋਲਨ 'ਚ ਇਹਨਾਂ ਨੇ ਜਾਂ ਉਦੋਂ ਪਹਿਲਾਂ 550 ਸਾਲਾਂ ਤੇ ਇਹਨਾਂ ਨੇ ਇੱਕ ਆਪਾਂ ਨੂੰ ਵਿਸ਼ਵਾਸ ਵੀ ਦਵਾਇਆ ਸੀ, ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਕਿ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਊਗਾ। ਤੇ ਉਦੋਂ ਬਾਅਦ ਦੇਖੋ ਉਹ ਵੀ ਭੁੱਲ ਗਏ। ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕੀਤੇ ਸੀ, ਉਹਨਾਂ ਨੂੰ ਫਿਰ ਵੀ ਉਲਟੇ ਸਿੱਧੇ ਤਰੀਕੇ ਨਾਲ ਫਿਰ ਲਾਗੂ ਕੀਤਾ ਜਾ ਰਿਹਾ। ਇਸ ਕਰਕੇ ਆਪਾਂ ਵਿਸ਼ਵਾਸ ਕਰੀਏ ਤੇ ਕਿਹਨਾਂ ਤੇ ਕਰੀਏ? ਆਹ ਜਿਹੜੇ ਹੁਣ ਆਪਾਂ ਝਾੜੂ ਵਾਲੇ ਲਿਆਂਦੇ ਸੀ, ਬੜੇ ਚਾਵਾਂ ਨਾਲ ਆਪਣੀ ਕੌਮ ਨੇ ਬੜਾ ਪੱਬਾਂ ਭਾਰ ਹੋ ਕੇ ਜ਼ੋਰ ਲਾਇਆ ਸੀ ਕਿ ਸ਼ਾਇਦ ਇਹ ਦੋ ਧਿਰਾਂ ਤੋਂ ਸਾਡੀ ਕੋਈ ਖਲਾਸੀ ਕਰਕੇ ਸਾਨੂੰ ਕੋਈ ਰਾਹਤ ਦੇਣਗੇ, ਪਰ ਇਹਨਾਂ ਨੇ ਮੇਰਾ ਖਿਆਲ ਹੈ ਕਿ ਉਹ ਤੋਂ ਵੀ ਵੱਧ ਕਰਕੇ ਦਿਖਾਈ। ਜੋ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾਅ ਕਰਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਜਿਹੜਾ ਇਨਸਾਫ ਦਿਵਾਵਾਂਗੇ, ਸਾਡੀ ਨੌਜਵਾਨੀ ਨੂੰ ਨਸ਼ਿਆਂ ਚੋਂ ਬਚਾਵਾਂਗੇ, ਤੇ ਮੇਰਾ ਖਿਆਲ ਹੈ ਕਿ ਉਹ ਤੋਂ ਸਾਰੇ ਕੰਮ ਇਹਨਾਂ ਨੇ ਉਲਟ ਕੀਤੇ। ਅੱਜ ਬੇਅਦਬੀਆਂ ਵੀ ਜਾਰੀ ਆ, ਉਦੋਂ ਬਾਅਦ 'ਚ ਆਪਣੇ ਨੌਜਵਾਨ ਜਿਹੜੇ ਇਹਨਾਂ ਨੇ ਬੰਦੀ ਸਿੰਘ ਤੇ ਕੀ ਛੱਡਣੇ ਸੀ, ਹੋਰ ਪਾ ਦਿੱਤੇ। ਜੇ ਨਸ਼ਾ ਤੇ ਉਹ ਘਰ ਘਰ ਪਹੁੰਚਾਉਣ 'ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਤੇ ਆਪਾਂ ਨੂੰ ਹੁਣ ਸਾਰਿਆਂ ਨੂੰ ਸਮਝਣ ਦੀ ਲੋੜ ਆ, ਕਿਉਂਕਿ ਜੇ ਉਸ ਟਾਈਮ ਦਾ ਇਹ, ਜੇ ਇਸ ਘਰ 'ਚ ਆਪਾਂ ਖੜ੍ਹੇ ਹਾਂ, ਇਹ ਉਹ ਸੂਬਾ ਸਰਹੰਦ ਵਰਗਿਆਂ ਕੋਲ ਪੀੜਤ ਜਿਨ੍ਹਾਂ ਨੇ ਉਹ ਬੜਾ ਵੱਡਾ ਜ਼ੁਲਮ ਕੀਤਾ ਸਾਡੀ ਨੌਜਵਾਨੀ ਤੇ, ਬੜੀਆਂ ਸਾਡੀਆਂ ਧੀਆਂ ਭੈਣਾਂ ਤੱਕ, ਸਾਡੇ ਬਜ਼ੁਰਗ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਤੇ ਅੱਜ ਇਹਨਾਂ ਮੇਰੇ ਖਿਆਲ ਹਕੂਮਤਾਂ ਨੂੰ ਉਹਦਾ ਤੇ ਬੜਾ ਦਰਦ ਆ ਰਿਹਾ। ਤੇ ਜਿਹੜੇ ਸਾਡੇ ਨੌਜਵਾਨ ਨੇ, ਅਸੀਂ 30-30, 35-35 ਸਾਲ ਹੋ ਗਏ ਲੜਾਈ ਲੜਦਿਆਂ ਨੂੰ, ਸਾਨੂੰ ਅਜੇ ਤੱਕ ਵੀ ਉਹਨਾਂ ਜ਼ਾਲਮ ਪੁਲਿਸ ਅਫਸਰਾਂ ਨੂੰ ਜੇ ਸਜ਼ਾ ਦਵਾਈ ਹੈ ਤਾਂ ਉੱਥੇ ਵੀ ਉਹਨਾਂ ਨੂੰ ਮਹਿਮਾਨ ਬਣਾ ਕੇ ਰੱਖਿਆ ਜਾ ਰਿਹਾ। ਉੱਥੇ ਵੀ ਹੁਣ ਮੇਰਾ ਖਿਆਲ ਹੈ ਕਿ ਉਦੋਂ ਜੇ ਨਾ ਉਹਦਾ ਸੋਧਾ ਲੱਗਦਾ ਤੇ ਉਹਨੂੰ ਮੇਰੇ ਖਿਆਲ ਕੋਈ ਪਰੋਲ ਪਰਾਲ ਤੇ ਬਾਹਰ ਭੇਜਣ ਦੀ ਕੋਸ਼ਿਸ਼ ਹੋ ਰਹੀ ਸੀ। ਇਸ ਕਰਕੇ ਸਾਡੇ ਵਾਸਤੇ ਇੱਥੇ ਕੋਈ ਕਾਨੂੰਨ ਕਾਇਦਾ ਨਹੀਂਗਾ। ਜੇ ਅੰਮ੍ਰਿਤਪਾਲ ਨੇ ਨਸ਼ਿਆਂ ਦੀ ਗੱਲ ਕੀਤੀ, ਨਸ਼ੇ ਛਡਾਉਣ ਦੀ ਗੱਲ ਕੀਤੀ, ਤੇ ਉਹ ਦੇਖੋ ਕਿ ਉਹਨਾਂ ਨੂੰ, ਉਹਦੇ ਸਾਥੀਆਂ ਨੂੰ, ਸਾਰਿਆਂ ਨੂੰ ਚੁੱਕ ਕੇ ਕਿੱਥੇ ਕਿੱਥੇ ਜੇਲ੍ਹਾਂ ਸੁੱਟ ਦਿੱਤਾ ਤੇ ਨਸ਼ਾ ਘਰ ਘਰ ਪਹੁੰਚਾਉਣ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਨਸ਼ੇ ਦੇ ਜਿਹੜੇ ਸੌਦਾਗਰ ਆ, ਉਹਨਾਂ ਨੂੰ ਦੇਖੋ ਕਿ ਪਾਰਟੀਆਂ ਅੱਗੇ ਲਿਆ ਰਹੀਆਂ ਕਿ ਅੱਗੇ ਜੇ ਕੋਈ ਕਸਰ ਰਹਿ ਗਈ ਤੇ ਹੋਰ ਪੂਰੀ ਕਰੋ, ਕੋਈ ਨੌਜਵਾਨ ਰਹਿ ਨਾ ਜਾਵੇ। ਕਿ ਜੋ ਹਰਮੀਤ ਸੰਧੂ ਵਰਗਿਆਂ ਨੂੰ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਇਸ ਕਰਕੇ ਅੱਗੇ ਲਿਆਂਦਾ ਜਾ ਰਿਹਾ ਕਿ ਜੇ ਕੋਈ ਪੰਜਾਬ 'ਚ ਕੋਈ ਨੌਜਵਾਨ ਦਿਸਦਾ ਤੇ ਇਹ ਨਾ ਹੋਵੇ ਉਹ ਦਿਸਦਾ ਨਾ ਰਵੇ, ਉਹਨਾਂ ਨੂੰ ਅਸੀਂ ਉਹਨਾਂ ਦੇ ਘਰ ਘਰ ਤੱਕ ਪਹੁੰਚਾਈਏ ਕਿ ਜੇ ਇਹਨਾਂ ਨੇ ਪੁਰਾਣੇ ਟਾਈਮ 'ਚ ਕੋਈ ਕਸਰ ਰਹਿਣ ਦਿੱਤੀ ਆ ਤੇ ਉਹ ਪੂਰੀ ਹੋ ਜਾਵੇ। ਇਸ ਕਰਕੇ ਹੁਣ ਆਪਣਾ ਸੋਚਣਾ ਬਣਦਾ ਹੈ ਕਿ ਆਪਾਂ ਆਪਣੇ ਭਵਿੱਖ ਵਾਸਤੇ, ਆਪਣੀ ਨੌਜਵਾਨੀ ਵਾਸਤੇ, ਆਪਣੀ ਕਿਸਾਨੀ ਵਾਸਤੇ, ਆਪਣੇ ਮਜ਼ਦੂਰਾਂ ਵਾਸਤੇ, ਆਪਣੇ ਵਪਾਰੀਆਂ ਵਾਸਤੇ ਸਾਨੂੰ ਕੀ, ਕਿਉਂਕਿ ਸਭ ਤੋਂ ਵੱਡਾ ਤੇ ਸਾਨੂੰ ਲੋੜ ਆ ਗੁਰੂ ਸਾਹਿਬ ਦੇ ਸਤਿਕਾਰ ਦੀ। ਤੇ ਇਹਨਾਂ ਨੇ ਸਾਡੇ ਸਾਰਿਆਂ ਨੇ ਦੇਖੋ, ਜੇ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਵੀ ਬੰਦ ਕਰਾਊਂਗਾ ਤੇ ਮੈਂ ਬੇਅਦਬੀ ਦਾ ਇਨਸਾਫ ਦਵਾਊਂਗਾ, ਉਹ ਸਾਰੀਆਂ ਚੀਜ਼ਾਂ ਉਹ ਉੱਦਾਂ ਦੀਆਂ ਉੱਦਾਂ ਰਹਿ ਗਈਆਂ। ਜੇ ਫਿਰ ਇਹ ਆਏ ਤੇ ਇਹਨਾਂ ਵੀ ਇਹੋ ਕੀਤਾ ਸੀ ਤੇ ਅੱਜ ਵੀ ਉਹੀ ਹਾਲਾਤ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਤੇ ਆਪਾਂ ਨੂੰ ਜ਼ਿਆਦਾ ਵਿਸ਼ਵਾਸ ਕਰਨ ਦੀ ਤੇ, ਕਿਉਂਕਿ ਵਿਸ਼ਵਾਸ ਕਰ ਚੁੱਕੇ ਹਾਂ, ਵਿਸ਼ਵਾਸ ਕਰ ਕਰਕੇ ਆਪਾਂ ਧੋਖਾ ਖਾ ਖਾ ਕੇ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਬਾਕੀ ਅਸੀਂ ਤੁਹਾਡਾ ਪਹਿਲਾਂ ਵੀ ਤੁਸੀਂ 2024 'ਚ ਜਿਹੜਾ ਸਹਿਯੋਗ ਦਿੱਤਾ, ਉਹਦੇ ਵਾਸਤੇ ਵੀ ਤੁਹਾਡੇ ਧੰਨਵਾਦੀ ਹਾਂ। ਉਹਦੇ ਨਾਲ ਹੀ ਕੌਮ 'ਚ ਇੱਕ ਫੇਰ ਨੌਜਵਾਨਾਂ 'ਚ ਇੱਕ ਬਹੁਤ ਵੱਡੀ ਜਾਗਰਤੀ ਆਈ। ਠੀਕ ਹੈ ਕਿ ਉਹ ਅੰਮ੍ਰਿਤਪਾਲ ਨੂੰ ਨਹੀਂ ਛੱਡ ਰਹੇ, ਵੱਖਰੀ ਗੱਲ ਆ, ਕੋਈ ਗੱਲ ਨਹੀਂ, ਪਰ ਇਹ ਚੀਜ਼ ਹੈ ਕਿ ਇਹਨਾਂ ਦੀਆਂ ਤੁਸੀਂ ਜੜ੍ਹਾਂ ਹਿਲਾ ਦਿੱਤੀਆਂ ਤੇ ਇਹਨਾਂ ਨੂੰ ਆਪਣਾ ਇਹ ਜਿਹੜੇ ਦਿੱਲੀ ਤੋਂ ਜਿੰਨੇ ਵੀ ਚੱਲਣ ਵਾਲੇ ਆ, ਇਹਨਾਂ ਨੇ ਆਪਣਾ ਕਦੇ ਵੀ ਭਲਾ ਨਹੀਂ ਕਰਨਾ ਆਪਾਂ ਨੂੰ ਇੱਥੇ। ਪਰ ਆਪਾਂ ਐਡੇ ਐਡੇ ਨਿਕੰਮੇ ਵੀ ਨਹੀਂ ਕਿ ਆਪਾਂ ਆਪਣੇ ਪੰਜਾਬ ਦੀ ਵਾਗਡੋਰ ਨਹੀਂ ਸੰਭਾਲ ਸਕਦੇ। ਤੁਸੀਂ ਉਸ ਇਤਿਹਾਸਕ ਨਗਰ ਦੇ ਵਸਿੰਦੇ ਜੋ, ਜਿਨ੍ਹਾਂ ਨੇ ਇਤਿਹਾਸ ਨੂੰ ਮੋੜਾ ਦਿੱਤਾ, ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ ਪਹਿਲਾਂ। ਇਸ ਕਰਕੇ ਆਪਾਂ ਇੱਕ ਇਹ ਖਾਲੀ ਇਲੈਕਸ਼ਨ, ਕੱਲੀ ਇੱਕ ਇਲੈਕਸ਼ਨ ਜਿੱਤਣੀ ਨਹੀਂ, ਇੱਕ ਇਤਿਹਾਸ ਨੂੰ ਬਦਲਣ ਦਾ ਇੱਕ ਸ਼ੁਰੂਆਤ ਹੋ ਰਹੀ ਆ। ਉਹਦੇ 'ਚ ਤੁਸੀਂ, ਇਹ ਤੁਹਾਡਾ ਪਿੰਡ ਮੇਰੇ ਖਿਆਲ ਉਹ ਜਿੱਦਾਂ ਪਹਿਲੀਆਂ 'ਚ ਮੋਹਰੀ ਰਿਹਾ, ਉੱਦਾਂ ਵੀ ਮੇਰੇ ਖਿਆਲ ਹੁਣ ਵੀ ਆਪਾਂ ਉਮੀਦ ਕਰਦੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੋਹਰੀ ਰਹੂਗਾ। ਬਾਕੀ ਸੰਦੀਪ ਸਿੰਘ ਸੰਨੀ ਨੇ ਜੋ ਕਾਰਜ ਕੀਤਾ, ਉਹ ਕਿਸੇ ਉਹਦਾ ਆਪਣਾ ਨਿੱਜੀ ਕਾਰਜ ਨਹੀਂ ਗਾ, ਉਹ ਕੌਮੀ ਕਾਰਜ ਸੀਗਾ। ਕਿਉਂਕਿ ਜਿਹੜਾ ਉਹ ਸੂਰੀ ਗੰਦ ਸੀਗਾ, ਉਹ ਸਾਡੇ ਧੀਆਂ ਭੈਣਾਂ ਵਾਸਤੇ, ਸਾਡੇ ਕੌਮ ਵਾਸਤੇ ਕੀ ਕੀ ਬੋਲਦਾ ਸੀਗਾ। ਮੇਰਾ ਖਿਆਲ ਹੈ ਕਿ ਉਸ ਟਾਈਮ ਤੇ ਸਾਡੀਆਂ ਜਿਹੜੀਆਂ ਮੇਰੇ ਖਿਆਲ ਪੰਥਕ ਸਰਕਾਰਾਂ ਦੇ ਟਾਈਮ ਤੇ ਵੀ ਬੜਾ, ਜਿਹੜੇ ਆਪਣੇ ਆਪ ਨੂੰ ਅੱਜ ਪੰਥਕ ਹੋਣ ਦਾ ਦਾਅਵਾ ਕਰਦੇ ਆ, ਉਹ ਰਹੇ, ਉਹਦੀ ਉਦੋਂ ਜ਼ੁਬਾਨ ਬੰਦ ਕੀਤੀ ਜਾ ਸਕਦੀ ਸੀ, ਪਰ ਮੇਰਾ ਖਿਆਲ ਹੈ ਕਿ ਉਹ ਰਲ ਮਿਲ ਕੇ ਸਾਡੀ ਕੌਮ ਨੂੰ ਜਲੀਲ ਕਰ ਰਹੇ ਸੀਗੇ। ਤੇ ਇਹੋ ਜਿਹਾ ਜਿਹੜਾ ਕਦਮ ਉਹ ਸੰਦੀਪ ਸਿੰਘ ਸੰਨੀ ਵਰਗੇ ਨੌਜਵਾਨਾਂ ਨੂੰ ਚੁੱਕਣਾ ਪਿਆ। ਤੇ ਇਹ ਜਿਹੜੀ ਚੀਜ਼ ਹੈ ਕਿ ਉਹਨਾਂ ਤੇ ਆਪਣਾ ਜਿਹੜਾ ਫਰਜ਼ ਪੂਰਾ ਕੀਤਾ ਵਾ, ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਅਸੀਂ ਆਪਣੀ ਨੌਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਕਿਉਂਕਿ ਜੇ ਸਾਡੀ ਨੌਜਵਾਨੀ ਬਚ ਗਈ ਤੇ ਫਿਰ ਮੇਰਾ ਖਿਆਲ ਹੈ ਕਿ ਸਾਰਾ ਕੁਝ ਹੀ ਬਚ ਸਕਦਾ, ਫਿਰ ਤੇ ਸਾਰਾ ਕੁਝ ਹੀ ਪੈਦਾ ਹੋ ਸਕਦਾ। ਤੇ ਜੇ ਨੌਜਵਾਨੀ ਖਤਮ ਹੋ ਗਈ ਤੇ ਫਿਰ ਜੋ ਸਾਡਾ ਕੋਈ ਬਣਿਆ ਬਣਾਇਆ ਉਹ ਵੀ ਕਿਸੇ ਕੰਮ ਨਹੀਂ ਰਹਿ ਜਾਣਾ। ਇਸ ਕਰਕੇ ਸਾਡਾ ਪਹਿਲਾ ਫਰਜ਼ ਹੋਣਾ ਚਾਹੀਦਾ ਕਿ ਅਸੀਂ ਆਪਣੀ ਨੌਜਵਾਨੀ ਨੂੰ ਚੰਗੀ ਜਿਹੜੀ ਆ ਉਹ ਨਸ਼ਿਆਂ ਤੋਂ ਕੱਢਣ ਵਾਸਤੇ ਜਿਹੜੀ ਧਿਰ ਕੰਮ ਕਰਦੀ ਆ ਉਹਦਾ ਸਾਥ ਦੇਈਏ, ਨਾ ਕਿ ਨਸ਼ੇ ਜਿਹੜੇ ਸਾਡੇ ਘਰ ਘਰ ਤੱਕ ਪਹੁੰਚਾਉਣ ਵਾਲੇ ਉਹਨਾਂ ਨੂੰ ਆਪਾਂ ਇੱਦਾਂ ਵਧਣ ਫੁੱਲਣ ਦੇਈਏ, ਉਹਨਾਂ ਨੂੰ ਰੋਕੀਏ, ਤਕੜੇ ਹੋ ਕੇ ਰੋਕੀਏ। ਇਹ ਕਿਉਂਕਿ ਸਾਡੇ ਕੌਮ ਦਾ, ਸਾਡੀ ਹੋਂਦ ਦਾ ਸਵਾਲ ਆ। ਬਾਕੀ ਇਹਨਾਂ ਨੂੰ ਦੇਖ ਲਓ ਕਿ ਆ ਜੋ ਪਿਛਲੇ ਸਮੇਂ 'ਚ ਹੜ੍ਹਾਂ ਦਾ ਵਾ, ਹੋਰ ਜਿਹੜੀਆਂ ਚੀਜ਼ਾਂ ਵਾ, ਇਹ ਜਾਣਬੁੱਝ ਕੇ ਸਾਡੇ ਪੰਜਾਬੀਆਂ ਕਿਸਾਨਾਂ ਨੂੰ ਮਾਰਨ ਵਾਲੀ ਗੱਲ, ਸਾਡੇ ਪੰਜਾਬ ਨੂੰ ਡੋਬਣ ਵਾਲੀ ਗੱਲ ਕੀਤੀ ਜਾ ਰਹੀ ਹੈ। ਇਸ ਕਰਕੇ ਇਹਨਾਂ ਨੇ ਜੋ ਕੁਝ ਵੀ ਸਾਡੇ ਕੋਲੋਂ ਦਿਨ ਬ ਦਿਨ ਖੋਹ ਕੇ, ਸਾਨੂੰ ਲੁੱਟ ਕੇ, ਸਾਨੂੰ ਕੁੱਟ ਕੇ, ਉਹ ਲੁੱਟ ਕੇ ਜਿਹੜਾ ਨਾ ਸਾਡੇ ਪੰਜਾਬ ਦੇ ਸਿਰ ਤੇ ਕਿੱਡਾ ਵੱਡਾ ਕਰਜ਼ਾ ਚੜ੍ਹਾ ਦਿੱਤਾ ਇਹਨਾਂ ਥੋੜ੍ਹੇ ਸਮੇਂ 'ਚ। ਹੁਣ ਜੇ ਲੈਂਡ ਪੂਲਿੰਗ ਪਹਿਲਾਂ ਉਹ ਤੇ ਸਾਰੇ ਪੰਜਾਬ ਨੇ ਇਕੱਠੇ ਹੋ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਪਤਾ ਲੱਗ ਰਿਹਾ ਕਿ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਜ਼ਮੀਨ ਆ 1500-1800 ਏਕੜ, ਉਹ ਵੇਚਣ ਦੀ ਤਿਆਰੀ ਹੋ ਰਹੀ ਹੈ। ਇਸ ਕਰਕੇ ਮੇਰਾ ਖਿਆਲ ਹੈ ਇਹ ਤੇ ਸਾਨੂੰ ਇੱਥੋਂ ਲੁੱਟ ਕੇ, ਇਹਨਾਂ ਨੂੰ ਪਤਾ ਵੀ ਇਹ ਸਾਲ ਖੰਡ ਰਹਿ ਗਿਆ, ਉਹਦੇ ਜਿੰਨਾ ਅਸੀਂ ਇੱਥੋਂ ਲੁੱਟ ਲਈਏ ਉਹੀ ਸਾਡੇ ਬਿੱਲ, ਬਾਕੀ ਭੁਗਤਣਾ ਤੇ ਪੰਜਾਬ ਦੇ ਲੋਕਾਂ ਨੂੰ ਪੈਣਾ ਵਾ। ਇਸ ਕਰਕੇ ਆਪਾਂ ਸਾਰੇ ਜਣੇ ਉੱਠੀਏ, ਇਹਨਾਂ ਸਾਰਿਆਂ ਜਾਣਿਆਂ ਨੂੰ ਕਿਨਾਰੇ ਕਰੀਏ, ਕਿਉਂਕਿ ਇਹਨਾਂ ਨੇ ਆਪਣਾ ਬਹੁਤ ਸਾਡਾ ਨੁਕਸਾਨ ਕਰ ਦਿੱਤਾ। ਇਸ ਕਰਕੇ ਮੈਂ ਚਾਹੁੰਦਾ ਕਿ ਭਾਈ ਮਨਦੀਪ ਸਿੰਘ ਨੂੰ, ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਤੁਸੀਂ ਵੱਧ ਚੜ੍ਹ ਕੇ, ਜਿੱਦਾਂ ਤੁਸੀਂ ਅੰਮ੍ਰਿਤਪਾਲ ਦੇ ਟਾਈਮ ਤੇ ਇੱਕ ਇਤਿਹਾਸਕ ਜਿੱਤ ਦਵਾਈ ਸੀ, ਉੱਦਾਂ ਹੀ ਤੁਸੀਂ ਇਹਦਾ ਵੀ ਸਾਥ ਦੇ ਕੇ ਆਪਣਾ ਕੌਮੀ ਫਰਜ਼ ਪੂਰਾ ਕਰੋ। ਬੀਬੀਆਂ ਭੈਣਾਂ ਨੂੰ, ਸਾਰੇ ਬਜ਼ੁਰਗਾਂ, ਨੌਜਵਾਨਾਂ ਨੂੰ, ਸਾਰਿਆਂ ਨੂੰ ਇਹੋ ਬੇਨਤੀ ਆ ਕਿ ਆਪਾਂ ਇਹ ਲੜਾਈ ਜਿਹੜੀ ਆ ਉਹ ਪਰਿਵਾਰ ਦੀ ਨਹੀਂ ਜਾਂ ਕਿਸੇ ਹੋਰ ਦੀ ਨਹੀਂ, ਇਹ ਸਾਰੀ ਕੌਮ ਦੀ ਲੜਾਈ ਆ। ਹਰੇਕ ਦਾ ਫਰਜ਼ ਬਣਦਾ ਕਿ ਉਹ 'ਚ ਵੱਧ ਤੋਂ ਵੱਧ ਯੋਗਦਾਨ ਪਾਵੇ। ਉਹ ਹਰੇਕ ਨੂੰ ਆਪਣੀ ਹਰੇਕ ਪ੍ਰਚਾਰਕ ਬਣੇ, ਹਰੇਕ ਕੋਲ ਗੱਲ ਪਿੰਡ ਪਿੰਡ ਤੱਕ, ਘਰ ਘਰ ਤੱਕ ਲਿਜਾਈਏ ਤੇ ਤਾਂ ਹੀ ਇਹ ਆਪਾਂ ਜਿਹੜੇ ਆ ਇਹ ਇਹਨਾਂ ਲੋਕਾਂ ਤੋਂ ਖਹਿੜਾ ਛੁਡਾ ਸਕਦੇ ਹਾਂ, ਆਪਣੇ ਪੰਜਾਬ ਨੂੰ, ਪੰਥ ਨੂੰ ਬਚਾ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਕਰਦਿਆਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ, ਜਿੰਨੀਆਂ ਵੀ ਬਲੇਰ ਸਾਹਿਬ ਹੋਣੀਂ ਆਏ ਆ, ਹੋਰ ਜਿੰਨੀਆਂ ਸ਼ਖਸੀਅਤਾਂ ਆਈਆਂ, ਬਾਕੀ ਤੁਸੀਂ ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕੀਤਾ ਵਾ, ਤੁਸੀਂ ਇਹਨਾਂ ਦੇ ਸਰਕਾਰਾਂ ਦੇ ਬੜੇ ਡਰਾਵੇ, ਬੜੇ ਹੋਰ ਚੀਜ਼ ਹੁੰਦੇ ਆ ਵੀ ਇਹ ਕਿਸ ਤਰ੍ਹਾਂ ਇਹਨਾਂ ਨੂੰ ਸਿੱਧੇ ਪਾਸੇ ਨਾ ਜਾਣ ਦਈਏ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਆਏ ਜੋ ਤੁਸੀਂ, ਮੇਰਾ ਖਿਆਲ ਹੈ ਕਿ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਨਾ ਬਣਦਾ ਤੇ ਤੁਹਾਡੇ ਤੋਂ ਉਮੀਦ ਆ ਕਿ ਆਪਾਂ ਇਹਨਾਂ ਦੇ ਅਗਾੜੀ ਨਾ ਤੇ ਕਿਸੇ ਲਾਲਚ ਅਗਾੜੀ, ਨਾ ਇਹਨਾਂ ਦੇ ਜ਼ੁਲਮ ਅਗਾੜੀ ਕਦੀ ਝੁਕਾਂਗੇ, ਡਟ ਕੇ ਇਹਨਾਂ ਦੇ ਅਗਾੜੀ ਰਵਾਂਗੇ। ਨਹੀਂ ਤੇ ਜੇ ਇਹਨਾਂ ਦੇ ਅਗਾੜੀ ਆਪਾਂ ਝੁਕਦੇ ਗਏ ਤੇ ਇਹ ਇਹਨਾਂ ਨੇ ਸਾਨੂੰ ਹੋਰ ਤੰਗ ਕਰਨਗੇ। ਇਸ ਕਰਕੇ ਆਪਾਂ ਨੂੰ ਹੁਣ ਮੌਕਾ ਵਾ ਕਿ ਆਪਾਂ ਇੱਕ ਵੋਟ ਪਾ ਕੇ ਜਿਹੜਾ ਕਿ ਉਹ ਇਹਨਾਂ ਕੋਲੋਂ ਜਿਹੜੇ ਆਪਣੇ ਨਾਲ, ਸਾਡੇ ਨਾਲ ਧੱਕੇ ਕੀਤੇ, ਉਹਦਾ ਬਦਲਾ ਲਿਆ ਜਾ ਸਕਦਾ ਹੈ। ਇਸ ਕਰਕੇ ਇਹ ਜਿਨ੍ਹਾਂ ਨੇ ਸਾਡੀ ਨੌਜਵਾਨੀ ਨੂੰ, ਸਾਡੇ ਸਿੰਘਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਅੱਜ ਮੇਰਾ ਖਿਆਲ ਹੈ ਕਿ ਜਿਹੜੇ ਅੱਜ ਫੇਰ ਪੰਥਕ ਹੋਣ ਦਾ ਦਾਅਵਾ ਕਰਦੇ ਆ, ਉਹ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਉਦੋਂ ਤੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ ਸੀ, ਉਹਨਾਂ ਨੂੰ ਬੜੀਆਂ ਤਰੱਕੀਆਂ ਦਿੱਤੀਆਂ ਜਾਂਦੀਆਂ ਸੀ। ਉਹਨਾਂ ਦੇ ਜੇ ਬਾਈ ਚਾਂਸ ਕੋਈ ਔਖਾ ਸੌਖਾ ਹੋ ਕੇ ਉਹਨਾਂ ਦੇ ਖਿਲਾਫ ਅਦਾਲਤ 'ਚ ਖੜਦਾ ਸੀ, ਕੇਸ ਲੜਦਾ ਸੀ, ਤੇ ਸਰਕਾਰ ਪੈਸੇ ਦੇ ਕੇ, ਸਾਡੇ ਪੰਥਕ ਜਿਹੜੇ ਸੀ, ਉਹ ਆਪਣੇ ਵਕੀਲ, ਵੱਡੇ ਵੱਡੇ ਵਕੀਲ ਦੇ ਕੇ ਉਹਨਾਂ ਨੂੰ, ਪੁਲਿਸ ਅਫਸਰਾਂ ਨੂੰ ਬਚਾਉਂਦੇ ਸੀ, ਉਹਨਾਂ ਨੂੰ ਬੜੇ ਬੜੇ ਅਹੁਦਿਆਂ ਨਾਲ ਨਵਾਜਦੇ ਸੀ। ਅੱਜ ਫਿਰ ਕਹਿ ਰਹੇ ਕਿ ਅਸੀਂ ਬੜੇ ਪੰਥਕ ਆ, ਅਸੀਂ ਬੜੇ ਕੌਮ ਹਿਤੈਸ਼ੀ ਆ। ਤੇ ਮੇਰਾ ਖਿਆਲ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਜਦੋਂ ਉਸ ਟਾਈਮ ਤੇ ਜਿਹੜੇ ਸਾਡੇ ਬੰਦੀ ਸਿੰਘ ਸੀ, ਉਹਨਾਂ ਨੂੰ ਵੀ ਕਾਤਲ ਕਹਿੰਦੇ ਸੀ, ਅੱਜ ਉਹ ਬੰਦੀ ਸਿੰਘ ਹੋ ਗਏ। ਐਡੇ ਮੌਕਾ ਪ੍ਰਸਤ ਲੋਕ ਆ, ਇਹਨਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਆ। ਆਪਾਂ ਨੂੰ ਆਪਣੀ ਧਿਰ, ਜਿਹੜੀ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ, ਤਕੜੀ ਕਰੀਏ, ਆਪਣੇ ਪੰਜਾਬ ਦੀ ਰਾਜਨੀਤੀ ਨੂੰ ਤਕੜੀ ਕਰਕੇ ਇਹ ਪੰਜਾਬ ਦੇ ਹੱਕਾਂ ਹਕੂਕਾਂ ਤੇ ਪਹਿਰਾ ਦਈਏ, ਆਪਣੀ ਨੌਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਆਪਣੇ ਖਿੱਤੇ ਨੂੰ ਬਚਾਈਏ। ਇੰਨੀਆਂ ਕੁ ਬੇਨਤੀਆਂ ਕਰਦਾ, ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਮਾਫੀ। ਬਾਕੀ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਬਜ਼ੁਰਗ ਨੇ, ਭੈਣਾਂ ਨੇ, ਨੌਜਵਾਨ ਨੇ, ਮੈਂ ਪਹਿਲਾਂ ਤੇ ਹੱਥ ਜੋੜ ਕੇ ਮਾਫੀ ਮੰਗਦਾ ਕਿਉਂਕਿ ਮੈਂ ਕਾਫੀ ਜ਼ਿਆਦਾ ਲੇਟ ਆਇਆ ਵਾਂ। ਤੇ ਇੱਕ ਤੁਹਾਨੂੰ ਬੇਨਤੀ ਕਰਨਾ ਕਿ ਹੁਣ ਤੁਹਾਡੇ ਕੋਲ ਵੱਖ-ਵੱਖ ਪਾਰਟੀਆਂ ਆਉਣੀਆਂ, ਚਾਹੇ ਆਮ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਵਾਲੇ ਹੋਵੇ, ਕਿਉਂਕਿ ਇੱਕ ਚੀਜ਼ ਤੁਸੀਂ ਨੋਟ ਕਰੋ ਕਿ ਇਹਨਾਂ ਨੇ ਤੁਹਾਨੂੰ ਕਾਫੀ ਜ਼ਿਆਦਾ ਯੂਜ਼ ਕੀਤਾ ਸਟਾਰਟਿੰਗ ਤੋਂ ਹੀ, ਤੇ ਹੁਣ ਵੀ ਵੇਖੋ, ਕੋਈ ਵਿਕਾਸ ਨਾਮ ਦੀ ਕਿਸੇ ਜਗ੍ਹਾ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ।
ਪਰ ਕਿਤੇ ਨਾ ਕਿਤੇ ਵੇਖੋ, ਇਹਨਾਂ ਨੇ ਆਪਣੀ ਸਿੱਖੀ ਦਾ ਵੀ, ਨੌਜਵਾਨਾਂ ਦਾ ਕਿੰਨਾ ਘਾਣ ਕਰਤਾ। ਹਰ ਪਿੰਡ ਪਿੰਡ ਵਿੱਚ ਨਸ਼ਾ ਹੋ ਚੁੱਕਾ ਹੈ ਵਾ। ਫਿਰ ਉਸ ਤੋਂ ਬਾਅਦ ਆਪਣੇ ਕਿਸਾਨ ਵੀਰ ਭਰਾ ਨੇ, ਉਹਨਾਂ ਦਾ ਵੀ ਵੇਖੋ ਕਾਫੀ ਧੱਕੇਸ਼ਾਹੀਆਂ ਹੋ ਰਹੀਆਂ ਨੇ। ਪਰ ਕਿਤੇ ਨਾ ਕਿਤੇ ਇਹ ਤੇ ਸਾਨੂੰ ਹੁਣ ਮਤਲਬ ਕਹਿ ਲਓ ਕਿ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਤੁਸੀਂ ਮੇਰਾ ਸਾਥ ਦਿਓਗੇ ਤੇ ਬਹੁਤ ਮਤਲਬ ਕਿ ਵਧੀਆ ਹੁੰਗਾਰੇ ਦੇ ਨਾਲ ਅਸੀਂ ਇੱਥੋਂ ਮਤਲਬ ਕਿ ਜਿੱਤ ਪਾਵਾਂਗੇ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਮੈਂ ਕੋਈ ਬੁਲਾਰਾ ਨਹੀਂ, ਨਾ ਮੈਨੂੰ ਜ਼ਿਆਦਾ ਬੋਲਣਾ ਆਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।